ਜ਼ਿਲ੍ਹਾ Fazilka ਦੇ ਪਿੰਡ ਹੋਜ ਖਾਸ ਦੇ ਵਿੱਚ ਇੱਕ ਪਤਨੀ ਦਾ ਪਤੀ ਵੱਲੋਂ ਕ.ਤ.ਲ ਕਰ ਦਿੱਤਾ ਗਿਆ ਹੈ। ਖੇਤ ਦੇ ਵਿੱਚ ਕੰਮ ਕਰ ਰਹੀ ਪਤਨੀ ਨੂੰ ਪਤੀ ਨੇ ਕੁਲਹਾੜੀਆਂ ਮਾਰ ਕੇ ਕ.ਤ.ਲ ਕਰ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਪਤੀ ਸ਼ਰਾਬ ਪੀਣ ਦਾ ਆਦੀ ਸੀ ਤੇ ਅਕਸਰ ਹੀ ਆਪਣੀ ਪਤਨੀ ਤੇ ਸ਼ੱਕ ਕਰਦਾ ਰਹਿੰਦਾ ਸੀ ਤੇ ਲੜਾਈ ਝਗੜਾ ਵੀ ਕਰਦਾ ਰਹਿੰਦਾ ਸੀ। ਮ੍ਰਿਤਕ ਔਰਤ ਦੇ ਪੁੱਤਰ ਨੇ ਆਪਣੇ ਪਿਤਾ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਫਾਂਸੀ ਦੀ ਸਜ਼ਾ ਦੀ ਮੰਗ ਪੁੱਤਰ ਵੱਲੋਂ ਕੀਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। dsp jalalabad ਨੇ ਜਾਣਕਾਰੀ ਦਿੱਤੀ ਹੈ।
ਗੱਲ ਜੀ ਫੈਮਿਲੀ ਘਰੇਲੂ ਮਾਮਲਾ ਹੀ ਸੀਗਾ ਜੀ, ਤੇ ਪੀ ਕੇ ਰੋਜ਼ ਬ- ਪੀ ਕੇ ਪਿਆ ਰਹਿੰਦਾ ਹੁੰਦਾ ਸੀ, ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ, ਬਹੁਤ ਬੁਰੇ ਹਾਲਾਤ ਕਰਦਾ ਹੁੰਦਾ ਸੀਗਾ। ਹੋਇਆ ਇਹੀ ਸੀਗਾ ਵੀ ਉਹ ਪਨੀਰੀ ਪੱਟਦੀ ਪਈ ਸੀ ਤੜਕੇ ਤੜਕੇ, ਸਾਰੇ ਫੈਮਿਲੀ ਘਰ ਝੋਨਾ ਲਾਣ ਚਲੇ ਗਏ, ਉਹ ਪਨੀਰੀ ਪੱਟਣ ਗਈ ਸੀ ਤੜਕੇ, ਪਨੀਰੀ ਪੱਟਦੀ ਪਈ ਸੀ, ਉੱਥੇ ਮਗਰ ਗਿਆ ਚੱਲ ਕੁਹਾੜੀ ਲੈ ਕੇ, ਉੱਥੇ ਕੁਹਾੜੀ ਨਾਲ ਜਾ ਕੇ ਉੱਥੇ ਇਹਨੇ ਵੱਢਤਾ। ਇੱਕ ਸਿਰ 'ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਹਤੀ। ਵਜ੍ਹਾ ਕੁਛ ਵੀ ਨਹੀਂ, ਬਸ ਫੈਮਿਲੀ, ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ। ਵੀ ਕੱਲ ਦਿਨੇ ਸਾਰੀ ਦਿਹਾੜੀ ਪੀ ਕੇ ਸੁੱਤਾ ਰਿਹਾ, ਅਸੀਂ ਤਾਂ ਦਾਰੂ ਤੋਂ ਰੋਕਦੇ ਸੀਗੇ, ਦਾਰੂ ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਫੈਮਿਲੀ, ਗਲਤ ਫੈਮਿਲੀ ਜਾਂਦਾ ਸੀਗਾ, ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਉਹਨੇ ਸਾਰੇ ਸਾਰੇ ਪਿੰਡ ਨੂੰ, ਸਾਡੇ ਜਿੱਥੇ ਮਰਜ਼ੀ ਪੁੱਛ ਸਕਦੇ ਜੀ। ਦਾਰੂ। ਅਸੀਂ ਮੰਗ ਇਹ ਚੱਕਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਸਜ਼ਾ ਇਹਨਾਂ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਨੂੰ, ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ, ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਦੋਵਾਂ ਨੂੰ। ਇਹ ਤੋਂ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ, ਬਸ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅੱਜ ਉਹਨਾਂ ਨੂੰ ਛੱਡਨੇ ਆ ਤੇ ਕੱਲ੍ਹ ਨੂੰ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ, ਸਾਡੀ ਫੈਮਿਲੀ ਨੂੰ ਮਾਰ ਸਕਦਾ ਉਹ। ਅੱਗੇ ਨੋ ਅੱਗੇ ਬੜਾ ਕੁਛ ਉਹਨੇ ਸਾਡੇ ਘਰ 'ਚ ਕੀਤਾ ਹੈ।
ਅੱਗੇ ਬਹੁਤ ਉਹਨੂੰ ਕੁੱਟਦਾ ਸੀ, ਕਦੇ ਰੋਸ ਤੇ ਨਹੀਂ ਗਈ ਸੀ। ਹਾਂ, ਬਹੁਤ ਮਾੜਾ ਹਾਲਤ ਕਰਦਾ ਸੀ, ਫਿਰ ਵੀ ਉਹਨੇ ਘਰ ਮੱਲੀ ਰੱਖਾ ਹੈ। ਕਦੇ ਬਾਹਾਂ ਤੋੜ ਦਿੰਦਾ ਸੀ, ਕਦੇ ਕੁਛ, ਹਾਂ, ਬੜਾ ਕੁਛ ਕਰਦਾ ਸੀ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਭੂਆ ਸਾਡੀ ਹੈ। ਚਾਹੁੰਦਾ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸਜ਼ਾ ਫਾਂਸੀ ਦੀ ਹੋਵੇ ਇਹਨੂੰ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੈਂ ਕੋਲੇ ਬੰਦੇ ਲੇਬਰ ਲਾਈ ਖਲਾ ਸੀ, ਮੈਂ ਘਾਹ ਕਢਾਈ ਜਾਂਦਾ ਸੀ। ਮੌਕੇ ਤੇ ਵੀ ਮੈਂ ਕੋਲੇ ਹੋਇਆ ਤਾਂ ਮੇਰੇ ਵੀ ਮਾਰਨ ਨੂੰ ਪਿਆ ਤੇ ਇਹ ਪਰਾਂ ਇਹਦੇ ਘਰਦੇ ਨੂੰ ਕਹਿੰਦਾ ਵੀ ਚੱਲ ਤੂੰ ਘਰੇ, ਤੇ ਉਹਨੂੰ ਵਿਚਾਰੇ ਨੂੰ ਲੈ ਕੇ ਆਉਂਦਾ ਪਿਆ ਸੀ ਤੇ ਬਸ ਦੋ ਕਿ ਤਿੰਨ ਕੁਹਾੜੀਆਂ ਰੱਖੀਆਂ ਸੀ। ਇੱਕ ਤਾਂ ਸਿਰ 'ਚ ਪਹਿਲੀ ਮਾਰੀ ਸੀ, ਦੂਜਾ ਕੰਨੀ ਵਾਲੇ ਮਾਰੀ ਸੀ, ਇਵੇਂ ਡਿੱਗ ਪਈ ਵਿਚਾਰੀ ਤੇ ਇਵੇਂ ਖਤਮ ਹੋ ਗਈ। ਮੈਂ ਬਸ ਦੋ ਸੈਕਿੰਡ, ਇੱਕ ਸਕਿੰਟ ਹੀ ਲੱਗਿਆ ਬਸ।
ਥਾਣੇ ਅਰਨੀ ਵਾਲੇ ਦੇ ਪਿੰਡ ਵਿੱਚ ਨਾ ਇੱਕ ਪਿੰਡ ਪੈਂਦਾ ਹੌਜ ਖਾਸ, ਉੱਥੋਂ ਦੀ ਪਾਲੋ ਦੇਵੀ ਰਹਿਣ ਵਾਲੀ ਸੀ। ਉਹਦੇ ਹਸਬੈਂਡ ਨੇ, ਸੁਖਦੇਵ ਸਿੰਘ ਨੇ ਉਹਦਾ ਕੁਹਾੜੀ ਮਾਰ ਕੇ ਕ.ਤ.ਲ ਕਰਤਾ। ਅੱਜ ਸਵੇਰ ਦੀ ਗੱਲ ਹੈ ਇਹ, ਤੇ ਸ਼ਰਾਬ ਪੀਤੀ ਹੋਈ ਸੀ ਉਹਦੀ, ਦੱਸਦੇ ਨੇ ਇਹ, ਤੇ ਕੋਈ ਸ਼ੱਕ ਸ਼ੁੱਕ ਕਰਦਾ ਸੀ ਉਹਦੇ ਕਰੈਕਟਰ ਤੇ, ਇਸ ਕਰਕੇ ਉਹਨੇ ਮਰਡਰ ਕਰਤਾ ਉਹਦਾ। ਹੁਣ ਅਸੀਂ ਕਾਰਵਾਈ ਕਰਨ ਲਈ ਆਏ ਹਾਂ ਇੱਥੇ ਹਸਪੀਟਲ। ਇਸ ਤਰ੍ਹਾਂ ਦੀ ਸਟੇਟਮੈਂਟ ਮਿਲੂਗੀ, ਉਸ ਹਿਸਾਬ ਨਾਲ ਅਸੀਂ ਕ.ਤ.ਲ ਦਾ ਪਰਚਾ ਦਰਜ ਕਰ ਲਿਆ ਜਾਊ। ਪਰਿਵਾਰ 'ਚ ਉਹਦੇ ਦੋ ਮੁੰਡੇ ਨੇ, ਇੱਕ ਲੜਕੀ ਹੈ, ਤੇ ਇੱਕ ਲੜਕੀ ਤੇ ਇੱਕ ਮੁੰਡਾ ਸ਼ਾਦੀਸ਼ੁਦਾ ਨੇ, ਤੇ ਪੰਤਾਲੀ ਕੁ ਸਾਲ ਦੀ ਏਜ ਦੱਸਦੇ ਨੇ ਉਹਦੀ। ਤੇ ਬਾਕੀ ਜਿਸ ਤਰ੍ਹਾਂ ਬਿਆਨ ਲਿਖਾਣਗੇ ਉਸੇ ਤਰ੍ਹਾਂ ਕਾਰਵਾਈ ਕਰ ਦਿੱਤੀ ਜਾਊ।